ਸੋਨੂੰ ਨਾਲ ਤੇ ਹੋਣਾ ਹੀ ਹੁਣ, ਜੋ ਹੋ ਗਿਆ ਹੋ ਗਿਆ, ਚਲੋ ਛੱਡੋ। ਮੈਂ ਜਿਹੜੇ ਵੀ ਵਿਆਜ ਤੇ ਪੈਸੇ ਦਿੱਤੇ ਸੀ, ਪੰਜ ਲੱਖ ਰੁਪਇਆ ਪਹਿਲਾਂ ਦਿੱਤਾ।
ਅੱਛਾ, ਜਿਹੜਾ ਤੂੰ ਮੈਨੂੰ ਵੀ ਆਣ ਕੇ ਕਹਿਣ ਡਈ ਸੀ ਕਿ ਭਾਬੀ ਵਿਆਜੀ ਪੈਸੇ ਦਿਆ ਕਰ, ਵਿਆਜ ਬੜਾ ਆਉਂਦਾ ਈ, ਵਿਆਜ ਰਾਹੀਂ ਰਕਮ ਹੀ ਨਿਕਲ ਆਉਂਦੀ ਆ, ਉਹ ਵਾਲਾ?
ਹਾਂ। ਆਹੋ ਭਾਬੀ।
ਤੂੰ ਕਿਹਨੂੰ ਦਿੱਤੇ ਸੀ?
ਮੇਰੀ ਫਰੈਂਡ ਹੈਗੀ ਮੁਸਕਾਨ, ਉਹਨੇ ਨਾ ਮੈਨੂੰ ਕਿਸੇ ਨਾਲ ਮਿਲਾਇਆ ਸੀ, ਅੰਜੂ ਨਾਂ ਦੀ ਕੁੜੀ ਨਾਲ।
ਅੱਛਾ।
ਤੇ ਮੈਨੂੰ ਤੇ ਉਹਦਾ ਘਰ-ਬਾਰ ਵੀ ਨਹੀਂ ਪਤਾ।
ਅੰਜੂ? ਆਏ ਹੈ, ਨਾ ਹੀ ਪਹਿਲੀ ਵਾਰ ਸੁਣਿਆ ਵਾ।
ਹਾਂਜੀ। ਤੁਹਾਨੂੰ ਕਿੱਥੋਂ ਪਤਾ ਹੋਏਗਾ? ਤੁਸੀਂ ਕਿੱਥੋਂ ਸੁਣਨਾ ਮੈਂ? ਤੁਸੀਂ ਕਿਹੜਾ ਮਿਲੇ ਹੋ ਕਦੀ ਉਹਦੇ ਨਾਲ?
ਹਾਂ, ਸਹੀ ਗੱਲ ਆ। ਵੱਡੇ ਬੰਦਿਆਂ ਨੂੰ ਪਤਾ ਹੁੰਦਾ, ਸਾਨੂੰ ਕਿੱਥੇ ਗਰੀਬਾਂ ਨੂੰ ਪਤਾ ਅੰਜੂ ਕਿਹੜੀ ਸ਼ੈ ਦਾ ਨਾਮ ਆ। ਅੱਛਾ, ਫੇਰ?
ਪੰਜ ਲੱਖ ਰੁਪਈਆ ਨਾ ਮੇਰੇ ਤੇ ਬੜਾ ਵਿਸ਼ਵਾਸ ਜਤਾਇਆ ਉਹਨੇ, ਮੈਨੂੰ ਚੈੱਕ ਵੀ ਦੇ ਕੇ ਗਈ ਹੈ।
ਅੱਛਾ।
ਕਿ ਮੈਂ ਕਿਹਾ ਚੱਲ ਕੋਈ ਨਹੀਂ, ਮੁਸਕਾਨ ਦੇ ਗਰੰਟੀ ਗਰੰਟੀ ਤੇ ਨਹੀਂ ਦਿੱਤੀ, ਕਹਿੰਦੀ ਫਿਰ ਵੀ ਮੇਰੇ ਭੈਣਾਂ ਵਰਗੀ ਹੈ, ਵਿਸ਼ਵਾਸ ਲਾਇਕ ਹੈ। ਤੇ ਮੈਂ ਦੇ ਤੇ ਉਹਨੂੰ ਪੰਜ ਲੱਖ ਰੁਪਈਆ।
ਹਾਂ। ਹਾਂ।
ਤੇ ਨਾ ਉਹਨੇ ਮੈਨੂੰ ਪਹਿਲੇ ਚੈੱਕ ਵੀ ਦੇ ਦੇਗੀ ਤੇ ਚਲੋ ਠੀਕ ਹੋ ਗਿਆ ਨਾ ਸਭ ਕੁਝ।
ਹਾਂ।
ਤੇ ਜਦੋਂ ਉਹਨੇ ਹਾਲੇ ਕਿਸ਼ਤ ਦੇ ਦੋ ਤਿੰਨ ਦਿਨ ਹੋਏ ਵੀ ਨਹੀਂ, ਘੱਟ ਸੀ ਮਹੀਨੇ ਤੋਂ, ਤੇ ਤਾਂ ਵੀ ਉਹ ਮੈਨੂੰ ਟਾਈਮ ਸਿਰ ਦੇਗੀ, ਮੈਨੂੰ ਪੈਸੇ ਮੋੜ ਵਿਆਜ ਦੇਗੀ ਮਤਲਬ।
ਹਾਂ। ਹਾਂ।
ਪੰਜਾਹ ਹਜ਼ਾਰ ਦੇ ਗਈ ਹੋਣੀ ਆ ਨਾ।
ਅੱਛਾ, ਮਹੀਨੇ ਦਾ ਤੈਨੂੰ ਵਿਆਜ ਪਹਿਲੇ ਦੇ ਗਈ ਆ?
ਆਹੋ। ਹਾਂ, ਪਹਿਲੇ ਮੈਂ ਵਿਆਜ ਦੇਗੀ ਬੜਾ ਵਧੀਆ।
ਅੱਛਾ। ਤੇ ਤੂੰ ਰਕਮ ਹੋਰ ਦੇਤੀ ਹੋਣੀ ਕੱਢ ਕੇ ਮੇਰੇ ਹਿਸਾਬ ਨਾਲ।
ਤੇ ਮੈਨੂੰ ਕਹਿੰਦੀ ਦੀਦੀ ਪੰਜ ਲੱਖ ਰੁਪਇਆ ਹੋਰ ਚਾਹੀਦਾ, ਮੈਂ ਟਰਾਲੇ ਪਾਣੇ ਆ, ਮੇਰਾ ਕਾਰੋਬਾਰ ਵਧੇਗਾ, ਤੁਹਾਡਾ ਵਿਆਜ ਵੀ ਵਧੇਗਾ।
ਅੱਛਾ। ਅੱਛਾ।
ਤੇ ਗੱਲ ਵੀ ਉਹਦੀ ਸਹੀ ਸੀ।
ਅੱਛਾ ਅੱਛਾ।
ਮੈਂ ਕਿਹਾ ਚੱਲ ਪਹਿਲੀ ਕਿਸ਼ਤ ਵੀ ਮੈਨੂੰ ਦੇ ਹੀ ਗਈ ਹੈ, ਉਹਨੇ ਕਿਹੜਾ ਮੇਰਾ ਹੱਥ ਫੜ ਫੜਿਆ ਤੇ ਤੇ ਆਰਾਮ ਨਾਲ ਦੇਗੀ, ਕੋਈ ਫੋਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਤੇ ਆਰਾਮ ਨਾਲ ਮੈਨੂੰ ਪੈਸੇ ਦੇਗੀ।
ਹਾਂ। ਹਾਂ।
ਤੇ ਮੈਂ ਇੰਨਾ ਵਿਸ਼ਵਾਸ ਕੀਤਾ ਤੇ ਮੈਂ ਉਹਨੂੰ ਪੰਜ ਲੱਖ ਹੋਰ
ਹਾਂ।
ਤੇ ਵਿਸ਼ਵਾਸ ਕਰਨਾ ਬਣਦਾ ਵੀ ਸੀ ਭੈਣੇ, ਉਹ ਪਹਿਲੀ
ਦੇ
ਹਾਂ।
ਕਿਸ਼ਤ ਮੋੜ ਗਈ,
ਹਾਂ।
ਹਾਂ, ਸਹੀ ਗੱਲ ਆ।
ਸਾਡੀ ਤਾਂ ਪਹਿਲੀ ਵੀ ਨਹੀਂ ਮੁੜੀ। ਤੇਰੀ ਤਾਂ ਪਹਿਲੀ ਮੁੜ ਗਈ, ਵਿਸ਼ਵਾਸ ਕਰਨਾ ਬਣਦਾ ਸੀ ਤੇਰਾ।
ਤੇ ਉਹ
ਫੇਰ?
ਤੇ ਨਾ ਮੈਂ ਪੰਜ ਲੱਖ ਉਹਨੂੰ ਹੋਰ ਦੇ ਦਿੱਤਾ।
ਲੈ ਦੱਸ ਫੇਰ?
ਤੁਸੀਂ ਹੱਸ ਲਓ ਮੇਰੇ ਤੇ।
ਨਹੀਂ ਨਹੀਂ ਗੁਰਪ੍ਰੀਤ, ਓਦਾਂ ਹੀ ਮੇਰਾ ਹਾਸਾ ਨਿਕਲ ਗਿਆ ਵਾ। ਅੱਛਾ, ਪੰਜ ਹੋਰ ਦੇਤਾ ਫੇਰ।
ਤੂੰ ਗੱਲ ਪੂਰੀ ਕਰਨਾ, ਕੋਈ ਗੱਲ ਨਹੀਂ।
ਦੱਸ, ਮੈਂ ਪੂਰੀ ਹਮਦਰਦੀ ਤੇਰੇ ਨਾਲ ਕਰਨ ਡਈ ਆ। ਆ ਤੇਰਾ ਭਰਾ ਤੇ ਭਾਵੇਂ ਤੈਨੂੰ ਗੇਟੋਂ ਨਾ ਅੰਦਰ ਟੱਪਣ ਦਿੰਦਾ। ਦੱਸ ਤੂੰ, ਕੋਈ ਗੱਲ ਨਹੀਂ, ਦੱਸ ਫੇਰ।
ਗੱਲ ਪੂਰੀ ਕਰਨ ਦੇ, ਕੋਈ ਨਹੀਂ।
ਪੰਜ ਲੱਖ ਰੁਪਈਆ ਨਾ ਮੈਂ ਦੇ ਤਾ ਤੇ ਮੈਨੂੰ ਕਹਿੰਦੀ ਚੈੱਕ ਨਾ ਮੇਰਾ ਘਰੇ ਰਹਿ ਗਿਆ।
ਅੱਛਾ।
ਹਾਂ, ਮੈਂ ਕਿਹਾ ਚੱਲ ਕੋਈ ਨਹੀਂ, ਇਹ ਕਿਹੜੀ ਓਪਰੀ ਗੱਲ ਹੈ, ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈ।
ਹੂੰ ਹੂੰ
ਤੇ ਮੈਂ ਦੇ ਤੇ ਉਹਨੂੰ ਪੰਜ ਲੱਖ ਰੁਪਈਆ ਹੋਰ ਦੇ ਤਾ। ਤੇ ਕਹਿੰਦੀ ਮੈਨੂੰ ਵੀ ਲਾਲਚ ਆ ਗਿਆ ਭਾਬੀ ਵਿਆਜ ਦਾ। ਮੈਂ ਕਿਹਾ ਚੱਲ ਦੋ ਤਿੰਨ ਜਨਾਨੀਆਂ ਹੋਰ ਲੱਗ ਜਾਣਗੀਆਂ ਤੇ ਮੇਰੇ ਪੈਸੇ ਰਕਮ ਵੱਧ ਜੂਗੀ।
ਹੂੰ
ਮੈਂ ਆਪਣੇ ਲਾਲਚ ਨੂੰ ਕਰ ਲਿਆ ਤੇ ਉਹ ਚੈੱਕ ਤੇ ਦੇ ਕੇ ਨਹੀਂ ਗਈ।
ਹੂੰ।
ਤੇ ਜਿਹੜਾ ਮੈਂ ਕਿਹਾ ਚੱਲ ਮੈਂ ਫੋਨ ਕੀਤੇ, ਮਹੀਨਾ ਵੀ ਟੱਪ ਗਿਆ, ਕੋਈ ਵਿਆਜ ਨਹੀਂ ਮੈਨੂੰ ਆਇਆ, ਡਬਲ ਵਿਆਜ ਹੋ ਗਿਆ। ਲੱਖ ਰੁਪਈਆ ਦੇ ਕੇ ਜਾਣਾ ਸੀ ਉਹਨੇ ਵਿਆਜ ਮੈਨੂੰ, ਤੇ ਮੰਮੀ ਲੱਖ ਰੁਪਈਆ ਵਿਆਜ ਵੀ ਨਹੀਂ ਆਇਆ ਮਹੀਨੇ ਦਾ।
ਹਾਂ।
ਓ ਗੱਲ ਮੁੱਕਦੀ ਇਹ ਆ ਵੀ ਤੇਰੇ ਨਾਲ ਧੋਖਾ ਹੋ ਗਿਆ, ਇਹੋ ਕਹਿਣਾ ਚਾਹੁੰਦੀ ਨਾ ਤੂੰ?
ਤੇਰਾ ਵਿਆਜਾਂ ਹੀ ਲੱਖ ਲੱਖ ਵਿਆਜ ਆਈ ਜੂਗਾ।
ਧੋਖਾ ਵਿਆਜ ਦਾ ਕਾਹਦਾ ਹੋਣਾ, ਪਹਿਲੇ ਗੱਲ ਤੇ ਸੁਣ ਲਓ ਭਾਈ ਪੂਰੀ।
ਗੱਲ ਸੁਣ ਮੰਮੀ, ਸੁਣ ਲਈ ਮੈਂ ਤੇਰੀ ਗੱਲ, ਇਹੀ ਹੈ ਨਾ ਵੀ ਤੇਰੇ ਨਾਲ ਧੋਖਾ ਹੋ ਗਿਆ ਤੇ ਸੋਨੂ ਦੇ ਨਾਲ ਵੀ ਹੋ ਗਿਆ।
ਵੀ ਪੈਸੇ ਵੀ ਨਹੀਂ ਆਏ ਤੇ ਵਿਆਜ ਵੀ ਨਹੀਂ ਆਇਆ, ਕੁਛ ਵੀ ਨਹੀਂ ਨਾ ਆਇਆ।
ਤੇ ਫੇਰ ਨਾ ਭਾਬੀ ਤੁਸੀਂ ਮੇਰੀ ਗੱਲ ਸੁਣੋ, ਐ ਤਾਂ ਸੁਣਦੇ ਹੀ ਨਹੀਂ ਪਏ, ਗਰਮ ਹੀ ਹੋਏ ਹੋਏ।
ਹਾਂ, ਦੱਸ ਦੱਸ। ਮੰਮੀ, ਹੋ ਹੌਸਲਾ ਕਰੀਦਾ ਹੁੰਦਾ।
ਠੀਕ ਠੀਕ ਹੈ।
ਹਾਂ, ਬੋਲ।
ਭਾਬੀ, ਫਿਰ ਨਾ ਜਿਹੜਾ ਚੈੱਕ ਹੈਗਾ ਸੀ ਨਾ, ਮੈਂ ਮੈਂ ਕਿਹਾ ਚੱਲ ਫੋਨ ਕੀਤੇ ਉਹਨੂੰ ਮੈਂ, ਤੇ ਫੋਨ ਫੋਨ ਤੇ ਸਵਿਚ ਆਫ, ਸਵਿਚ ਆਫ।
ਹੂੰ
ਫਿਰ ਮੈਂ ਕੀਤਾ ਮੁਸਕਾਨ ਨੂੰ, ਮੁਸਕਾਨ ਕਹਿੰਦੀ ਚੱਲ ਤੂੰ ਫੇਰ ਫੋਨ ਕਰ ਲੈ ਤੇ ਨਹੀਂ ਤੇ ਤੇਰੇ ਕੋਲ ਉਹਦਾ ਚੈੱਕ ਤੇ ਹੈਗਾ ਹੀ ਹੈ।
ਹੂੰ ਹੂੰ ਹਾਂਜੀ ਹਾਂਜੀ।
ਮੈਂ ਫਿਰ ਨਾ ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਮੇਰੇ ਕੋਲ ਤੇ ਚੈੱਕ ਹੈਗਾ ਹੀ ਹੈ, ਵਿਆਜ ਦੀ ਕਿਹੜੀ ਗੱਲ ਹੈ, ਜੇ ਇੱਕ ਮਹੀਨੇ ਨਹੀਂ ਵੀ ਆਊਗਾ ਤੇ ਚੱਲ ਛੱਡ ਸਿਆਪਾ ਵਿਆਜ ਦਾ।
ਹੂੰ ਹੂੰ
ਤੇ ਮੈਂ ਚੈੱਕ ਲਾਉਣ ਨਾ ਬੈਂਕ 'ਚ ਗਈ ਤੇ ਉੱਥੇ ਤੇ ਕਹਿੰਦੇ, ਚੈੱਕ ਵਾਲੇ ਮੈਨੇਜਰ ਕਹਿੰਦੇ ਇਹ ਤੇ ਚੈੱਕ ਬਾਉਂਸ ਹੋ ਗਏ।
ਹੂੰ ਹਾਂ।
ਤੇ ਵੇਖੋ ਮੰਮੀ, ਹੱਸਦੇ ਪਏ ਤੁਸੀਂ।
ਨਹੀਂ, ਮੈਂ ਕਦੋਂ ਹੱਸਣਾ ਪੁੱਤ, ਮੈਂ ਤੇ ਦੁਖੀ ਆ ਸਗੋਂ।
ਕਿੱਡੇ ਕਿੱਡੇ ਧੋਖੇ ਮੰਮੀ ਕਰਦੇ ਲੋਕ,
ਧੋਖੇ, ਮੈਂ ਧੋਖੇਬਾਜ਼ ਦੁਨੀਆ ਭੈਣੇ। ਵੇਖ, ਤੇਰੇ ਨਾਲ ਧੋਖਾ, ਇਹਦੇ ਨਾਲ ਧੋਖਾ, ਸਾਰਿਆਂ ਨਾਲ ਧੋਖਾ ਹੀ ਹੋਈ ਜਾਂਦਾ।
ਕਿੱਡੇ ਕਿੱਡੇ ਧੋਖੇ। ਤੇਰੇ ਨਾਲ ਵੀ ਧੋਖਾ ਹੋ ਗਿਆ ਗੁਰਪ੍ਰੀਤ।
ਤੇ ਵੇਖ ਮੇਰੇ ਨਾਲ ਵੀ ਧੋਖਾ।
ਜਿਹੜਾ ਧੋਖਾ ਕਰਦਾ ਉਹਦੇ ਨਾਲ ਕਿਸ ਤਰ੍ਹਾਂ ਧੋਖਾ ਹੋ ਸਕਦਾ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ।
ਨਾਲੇ ਤੈਨੂੰ ਤਾਂ ਸਾਰਾ ਪਤਾ ਵੱਲ।
ਦਸ ਲੱਖ ਰੁਪਏ ਦਾ ਵੇਖ ਲਓ, ਮੇਰੇ ਨਾਲ ਕੋਈ ਘਰ ਪਤਾ ਹੀ ਤੇ ਨਾ ਮੈਨੂੰ ਕੁਝ ਪਤਾ ਹੀ।
ਤੇ ਹੁਣ ਤੂੰ ਅੰਜੂ ਨੂੰ ਲੱਭ, ਮੁਸਕਾਨ ਨੂੰ ਲੱਭ, ਉਹਨਾਂ ਦੇ ਘਰੇ ਜਾ।
ਹਾਂ, ਤੇ ਉਹੀ ਤੇ ਮੈਂ ਕਹਿੰਦੀ ਵੀ ਆ।
ਆ ਤੇ ਇੱਥੇ ਕੀ ਲੱਭਣ ਆਈ? ਇੱਥੇ ਤੇ ਕੋਈ ਨਹੀਂ ਗਿਆ ਉਹਨਾਂ ਦੋਵਾਂ ਚੋਂ।
ਨਹੀਂ, ਇੱਥੇ ਫਿਰ ਕਿਸੇ ਦੇ ਨਾਲ ਤੇ ਜਾਵਾਂਗੀ, ਆਪਣੇ ਭੈਣ ਭਰਾ ਨੂੰ ਹੀ ਨਾਲ ਖੜਾਂਗੀ, ਬਾਹਰਲਿਆਂ ਨੂੰ ਥੋੜੀ ਕੋਈ ਤੁਰੇਗਾ।
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
ਕੋਈ ਹੋਰ ਥੋੜੀ ਨਾ ਮੇਰੇ ਨਾਲ ਤੁਰੇਗਾ। ਉਹਨੂੰ ਕਾਹਦਾ ਦੁੱਖ? ਦੁੱਖ ਤੇ ਮੇਰਾ ਤੁਹਾਨੂੰ ਹੀ ਹੋਣਾ ਹੈ। ਆਪਣੇ ਭਰਾ, ਆਪਣੀ ਭਾਬੀ ਨੂੰ ਤੇ ਆਪਣੀ ਮਾਂ ਨੂੰ ਹੀ ਦੁੱਖ ਹੋਣਾ ਹੈ।
ਹਾਂ, ਬਿਲਕੁਲ ਬਿਲਕੁਲ। ਆ ਭੱਜੀਆਂ ਬਾਵਾਂ ਗਲ ਨੂੰ ਹੀ ਆਉਂਦੀਆਂ ਮੰਮੀ, ਸਹੀ ਗੱਲ ਆ।
ਤੇ ਵੇਖੋ ਮੰਮੀ, ਤੁਹਾਡੀ ਧੀ ਨੂੰ ਦਸ ਲੱਖ ਦਾ ਘਾਟਾ ਪੈ ਗਿਆ, ਤੁਹਾਡੇ ਜਵਾਈ ਨੂੰ ਦਸ ਲੱਖ ਦਾ ਘਾਟਾ ਪੈ ਗਿਆ, ਬੈਠੇ ਬਿਠਾਏ ਸਾਨੂੰ ਵੀਹ ਲੱਖ ਦਾ ਘਾਟਾ ਪੈ ਗਿਆ।
ਹੂੰ ਦੱਸ।
ਤੇ ਪੁੱਤ, ਮੇਰੀ ਨੂੰਹ ਨੂੰ ਤੇ ਪੁੱਤ ਨੂੰ ਪੈ ਗਈ, ਇਸ ਤਰ੍ਹਾਂ ਹੀ ਘਾਟਾ ਪਿਆ ਸੀ, ਅਜੇ ਤੱਕ ਅਸੀਂ ਭੁਗਤਣ ਡਏ, ਦਰ ਦਰ ਦੀਆਂ ਠੋਕਰਾਂ ਖਾਣ ਡਏ। ਉਹ ਤੱਤਾ ਦਿਹਾੜੀ ਤੇ ਜਾਂਦਾ ਸੀ, ਅਸੀਂ ਕੰਮ ਲੱਭਣ ਡਈਆਂ, ਸਾਡੇ ਘਰ ਜਾ ਕੇ ਵੇਖ ਤੇ ਖੰਡ ਪੱਤੀ ਵੀ ਹੈ ਨੀ ਗੀ।
ਯਾਰ ਕੋਈ ਨਹੀਂ ਮੰਮੀ, ਚਲੋ ਛੱਡੋ ਐਵੇਂ, ਕੀ ਲੋੜ ਆ ਉਹਨੂੰ ਦੱਸਣ ਦੀ?
ਆਹ
ਅਸੀਂ ਆਪਣੇ ਘਰ ਗੁਜ਼ਾਰਾ ਮੰਮੀ ਕਰਨਾ ਹੀ ਆ ਜਿੱਦਾਂ ਵੀ ਹੋਊਗਾ। ਉਹ ਤੇ ਆਪ ਪਰੇਸ਼ਾਨ ਆ,
ਨਾਲੇ ਉਹ ਆਪਣਾ ਦੁੱਖ ਨਾਲੇ ਆਪਣਾ ਦੁੱਖ ਸੁੱਖ ਸੁਣਨ ਆਈ ਆ।
ਮੈਂ ਤੇ ਆਪ ਹੀ ਇੰਨੀ ਦੁਖੀ ਹੈਗੀ, ਹੁਣ ਮੈਨੂੰ ਤੁਸੀਂ ਆਪਣਾ ਕਿਉਂ ਦੱਸਦੇ ਹੋ?
ਹਾਂ,
ਮੇਰਾ ਹੱਲ ਕੱਢੋ।
ਉਹ ਆਪ ਦੁਖੀ ਆ ਮੰਮੀ, ਸਮਝੋ।
ਮੈਂ ਹਾਂ, ਮੈਂ ਆਪ ਬੜੀ ਪਰੇਸ਼ਾਨ ਹੈਗੀ ਆ ਮੰਮੀ, ਤੁਸੀਂ ਨਾ ਮੇਰਾ ਹੱਲ ਕੱਢੋ, ਭਾਬੀ ਨੂੰ ਮੇਰੇ ਨਾਲ ਭੇਜੋ।
ਹਾਂ
ਮੈਂ ਨਾ ਮੁਸਕਾਨ ਕੋ ਪਤਾ ਕਰਾਨੀ ਆ ਉਹਦਾ ਅੰਜੂ ਦਾ ਘਰ, ਜਿੱਥੇ ਅੰਜੂ ਦਾ ਘਰ ਹੈ ਵੀ ਪੁੱਛਣਾ ਪੈਣਾ ਆਂਢ ਗੁਆਂਢ ਕਿਤੋਂ, ਤੇ ਉਹਦੇ ਘਰ ਹੋ ਕੇ ਆਵਾਂ ਮੈਂ
ਤੇ ਪੁੱਤ, ਅੱਗੇ ਅੱਗੇ ਮੈਂ ਉਹਨੂੰ ਤੇਰੇ ਨਾਲ ਘਲਾ ਕੇ ਇੰਨਾ ਕੁ ਵੇਖਿਆ ਵਾ।
ਗੁਰਪ੍ਰੀਤ,
ਹੁਣ ਤੇਰੇ ਨਾਲ ਮੈਂ ਕਿੱਥੋਂ ਘਲਾਵਾਂ ਉਹਨੂੰ?
ਮੰਮੀ ਇੱਕ ਮਿੰਟ ਮੈਂ ਕਰਦੀ ਗੱਲ, ਇੱਕ ਮਿੰਟ ਤੁਸੀਂ ਚੁੱਪ ਰਹੋ।
ਹੁਣ ਹੁਣ ਨਹੀਂ ਕਰਨਾ।
ਗੁਰਪ੍ਰੀਤ, ਕਿੱਥੇ ਜਾਣਾ ਵਾ ਦੱਸ, ਕਿੱਥੇ ਜਾਣਾ?
ਭਾਬੀ, ਮੁਸਕਾਨ ਨੂੰ ਕੁਛ ਤੇ ਅਤਾ ਪਤਾ ਹੋਏਗਾ ਹੀ ਨਾ, ਪਹਿਲੇ ਆਪਾਂ ਮੁਸਕਾਨ ਘਰ ਹੋ ਕੇ ਆਨੇ ਆ।
ਤੇ ਤੂੰ ਸੋਨੂ ਭਾਜੀ ਨੂੰ ਨਾਲ ਲੈ ਤੇ ਚੱਲ ਜਾ।
ਸੋਨੂ ਨੇ ਨਹੀਂ ਜਾਣਾ, ਉਹਨੇ ਉਹ ਸੋਚਦਾ ਇਹਨੂੰ ਪਤਾ ਵੈ ਘਰ।
ਹਾਂ ਹਾਂ।
ਮੈਂ ਉਹਨੂੰ ਇਹੋ ਹੀ ਕਿਹਾ ਮੈਨੂੰ ਪਤਾ ਵੇ, ਪਰ ਮੈਨੂੰ ਤੇ ਪਤਾ ਹੀ ਨਹੀਂ ਉਹਦਾ ਘਰ ਬਾਰ।
ਅੱਛਾ,
ਮੈਂ ਸੋਨੂ ਨੂੰ ਕੀ ਕਵਾਂ?
ਤੇ ਪੁੱਤ, ਉਹਨੂੰ ਕਿਸ ਤਰ੍ਹਾਂ ਪਤਾ ਵੀ ਉਹਦਾ ਘਰ ਕਿੱਥੇ ਹੈ ਮੁਸਕਾਨ ਦਾ?
ਨਹੀਂ, ਮੁਸਕਾਨ ਦੇ ਵੱਲ ਤੇ ਚੱਲੋਗੇ ਨਾ ਮੇਰੇ ਨਾਲ?
ਪਤਾ ਕੀ ਗੱਲ ਆ ਗੁਰਪ੍ਰੀਤ, ਮੇਰੀ ਸੁਣ ਗੱਲ, ਅਸੀਂ ਨਾ ਦੋ ਮਿੰਟ ਕੰਮ ਚੱਲੇ ਆ, ਮੈਂ ਤੇ ਤੇਰਾ ਭਾਜੀ, ਤੇ ਮੰਮੀ ਨੇ ਘਰ ਰਹਿਣਾ, ਘਰੇ ਕੋਈ ਵੀ ਨਹੀਂ ਆ, ਤੇ ਘੱਟੋ ਘੱਟ ਤੈਨੂੰ ਪੰਦਰਾਂ ਦਿਨ ਖਲੋਣਾ ਪੈਣਾ ਵਾ ਜੇ ਮੈਨੂੰ ਨਾਲ ਖੜਨਾ ਵਾ ਤੇ।
ਤੇ ਭਾਬੀ ਚੱਲ ਪੋ, ਨਹੀਂ ਪੰਦਰਾਂ ਦਿਨ ਬਹੁਤ ਜ਼ਿਆਦਾ ਹੋ ਜਾਣੇ ਆ, ਵੇਖੋ ਇੰਨੀ ਵੱਡੀ ਰਕਮ ਹੈਗੀ ਭਾਜੀ।
ਇਹਨਾਂ ਨੂੰ ਪੁੱਛ ਲੈ
ਮੇਰੀ ਗੱਲ ਸੁਣ, ਮੈਨੂੰ ਇੱਕ ਮੈਂ ਜਾਣਾ ਕੰਮ ਜਾਣਾ।
ਰਣਜੀਤ, ਅਸੀਂ ਜਾਣਾ ਵਾ ਨਾ?
ਤੇ ਤੁਸੀਂ ਕੰਮ ਕਿਸੇ ਹੋਰ।
ਮੈਨੂੰ ਮੈਨੂੰ ਇੱਕ ਗੱਲ ਦੱਸ, ਮੈਨੂੰ ਇੱਕ ਗੱਲ ਦੱਸ, ਜੇ ਤੈਨੂੰ ਘਰ ਦਾ ਪਤਾ ਹੋਵੇ ਲੱਗ ਲੱਗ ਜੇ, ਤੇ ਤੈਨੂੰ ਪਹਿਲੀ ਗੱਲ ਤਾਂ ਘਰ ਦਾ ਪਤਾ ਨਹੀਂ ਆ, ਤੇ ਜੇ ਤੈਨੂੰ ਘਰ ਦਾ ਪਤਾ ਵੀ ਹੋਵੇ ਤੇ ਤੈਨੂੰ ਪੈਸੇ ਮਿਲ ਜਾਣਗੇ, ਰਕਮ ਮੁੜ ਜੂਗੀ ਤੇਰੀ?
ਹਾਂ। ਨਹੀਂ ਪਤਾ। ਲੈ, ਕਿਉਂ ਨਹੀਂ ਮੋੜੂਗੀ ਮੇਰੀ ਰਕਮ?
ਲੈ,
ਮੈਂ ਸਿਰ ਮੱਥਾ ਨਾ ਪਾੜ ਦਵਾਂ ਉਹਦਾ।
ਗੁਰਪ੍ਰੀਤ ਕਿੱਥੇ, ਅੱਜ ਤੱਕ ਸਾਡੀਆਂ ਰਕਮਾਂ ਤੇ ਮੁੜੀਆਂ ਨਹੀਂ ਆ, ਮੈਨੂੰ ਨਹੀਂ
ਆ ਅਸੀਂ ਤਾਂ ਕਿਸੇ ਦਾ
ਸਾਨੂੰ ਤੇ
ਲੱਗਦਾ ਤੇਰੀ ਵੀ
ਪਾੜਿਆ
ਘਰ ਦਾ ਵੀ ਪਤਾ ਸੀ।
ਮੁੜੇ।
ਅਸੀਂ ਤਾਂ ਕਿਸੇ ਦਾ ਪਾੜਿਆ ਨਹੀਂ ਮੂੰਹ ਮੱਥਾ, ਅਸੀਂ ਤਾਂ ਬੈਠੇ ਆ।
ਮੈਂ ਤੇ ਪਾੜ ਦਵਾਂਗੀ ਨਾ, ਮੈਂ ਤੇ ਵੇਖਣਾ ਕਿਵੇਂ ਕਢਵਾਉਂਦੀ ਆ ਆਪਣੇ ਪੈਸੇ।
ਚੱਲ ਅੱਛਾ ਤੂੰ ਕਢਵਾ ਲਈ, ਪਰ ਸਾਡੇ ਕੋਲ ਇੰਨਾ ਟਾਈਮ ਨਹੀਂ ਹੱਲੇ ਹੈਗਾ। ਮੈਂ ਤੇਰੇ ਭਾਜੀ ਨਾਲ ਜਾਣਾ ਵਾ, ਘੱਟੋ ਘੱਟ ਅਸੀਂ ਪੰਦਰਾਂ ਦਿਨ ਬਿਜ਼ੀ ਹੈਗੇ ਗੁਰਪ੍ਰੀਤ, ਉਸ ਤੋਂ ਬਾਅਦ ਵੇਖਾਂਗੇ, ਤੇਰੀ ਗੱਲ ਸੁਣਾਂਗੇ।
ਵੇਖ ਲਓ ਮੰਮੀ, ਕਹੋ ਉਹਨਾਂ ਨੇ ਫੇਰ ਚੱਲ ਜਾਣ ਪੰਦਰਾਂ ਦਿਨ ਬਾਅਦ, ਵੇਖ ਕਿੰਨਾ ਲੰਬਾ ਟਾਈਮ।
ਮੈਂ ਮੈਂ ਪੁੱਤ ਉਹਨਾਂ ਨੂੰ ਕੀ ਆਖਾਂ?
ਚਲੋ ਤੁਸੀਂ ਦੋ ਦਿਨ ਬਾਅਦ ਚੱਲ ਪੈਣਾ।
ਪਹਿਲਾਂ ਤੇ ਮੇਰਾ ਸਰ ਜਾਂਦਾ ਸੀ ਕੰਮ ਕਰ ਤੋਂ, ਹੁਣ ਨਹੀਂ ਨਾ ਸਰਦਾ। ਹੁਣ ਤੇ ਮੈਂ ਤੈਨੂੰ ਪਤਾ ਦਿਹਾੜੀ ਦਿਹੜੀ ਵਾਲਾ ਕੰਮ ਕਰਦਾ, ਉਹੋ ਜਿਹਾ ਕੰਮ ਆ।
ਮੇਰੀ ਗੱਲ ਸੁਣੋ, ਤੁਸੀਂ ਟਾਈਮ ਵੇਸਟ ਕਰਨ ਦੇ ਤੇ ਜਾਣਾ ਤੇ ਹੁਣ ਚੱਲੋ, ਅਗਲਾ
ਹਾਂ ਹਾਂ ਹਾਂ
ਗੱਲ
ਢੀਕਦਾ ਹੋਊਗਾ।
ਹਾਂ।
ਵੀ ਨਹੀਂ ਸੁਣਦੇ ਪਏ ਭਾਬੀ ਤੁਸੀਂ ਤੇ ਮੇਰੀ।
ਗੁਰਪ੍ਰੀਤ, ਸਾਨੂੰ ਥੋੜਾ ਜਿਹਾ ਕੰਮ ਆ, ਗੱਲ ਸਮਝ।
ਆ ਮਾੜਾ ਮੰਮੀ ਨੂੰ ਦੱਸ, ਮੈਨੂੰ ਬਹੁਤ ਜਲਦੀ ਆ,
ਆ
ਮੇਰੀ ਗੱਲ
ਫਿਰ ਮੈਂ ਬਾਅਦ ਚ ਆ ਕੇ ਗੱਲ ਕਰੂੰ।
ਭਾਜੀ ਸੁਣ ਲਓ ਗੱਲ, ਭੇਜ ਦਿਓ ਭਾਬੀ ਨੂੰ।
ਹਾਂ, ਮੇਰੀ ਗੱਲ ਸੁਣ, ਕੁਝ ਖਾਣਾ ਪੀਣਾ ਤੇ ਖਾ, ਤੇਰਾ ਆਪਣਾ ਘਰ ਹੈ, ਉਹ ਕਿ ਤੇਰੀ ਮੇਰੀ ਭੈਣ ਆ, ਠੀਕ ਹੈ ਨਾ?
ਗੁਰਪ੍ਰੀਤ, ਨਾਲੇ ਆਈ ਕਾਤੇ ਆ ਤੁਰ ਕੇ?
ਹਾਂਜੀ, ਫਿਰ ਗੱਡੀ ਕਿਸ਼ਤਾਂ ਤੇ ਸੀ,
ਓਹੋ ਹਾਏ, ਲਾਗੋ ਚਾਗੋ ਰਣਜੀਤ ਕੋਈ ਵੇਖ ਹੀ ਨਾ ਲਵੇ ਵੀ ਐਡੇ ਅਮੀਰ ਘਰ ਕੁੜੀ ਵਿਆਹੀ ਆ ਤੇ ਤੁਰ ਕੇ ਆਈ ਆ, ਦੱਸ ਸਾਡੀ ਕੋਈ ਇੱਜ਼ਤ ਰਹੂਗੀ?
ਨਾਲ ਗੱਡੀ ਆਉਂਦੀ, ਨਾਲ ਡਰਾਈਵਰ ਆਉਂਦਾ ਸੀ, ਅੱਜ ਕਿਉਂ ਤੂੰ ਤੁਰ ਕੇ ਆਈ ਆ?
ਗੱਡੀ ਚੁੱਕ ਕੇ ਲੈ ਗਏ ਕਿਸ਼ਤਾਂ ਵਾਲੇ ਭਾਬੀ।
ਅੱਛਾ
ਚਲ ਠੀਕ ਹੈ।
ਚੱਲ ਆਓ, ਤੁਸੀਂ ਕੀ ਵੇਖਣ ਡਏ ਜੇ ਮੂੰਹ ਵੱਲ?
ਭਾਬੀ ਰੁਕ ਜਾਓ ਦੋ ਮਿੰਟ, ਵੇਖ ਲਓ ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਗੁਰਪ੍ਰੀਤ ਵੇਖ, ਮੈਂ ਤੇਰੇ ਤੇ ਪੂਰੀ ਹਮਦਰਦੀ ਜਤਾਉਣ ਡਈ ਆ, ਮੈਂ ਤੇਰੀ ਭਰਜਾਈ ਆ ਤੇ ਭਰਜਾਈ ਰਹਿਣਾ, ਰਿਸ਼ਤੇ ਬਦਲ ਨਹੀਂ ਜਾਣੇ ਬਾਊ। ਬਸ ਸਾਨੂੰ ਪੰਦਰਾਂ ਕੁ ਦਿਨ ਦੇ ਦੇ, ਉਸ ਤੋਂ ਬਾਅਦ ਤੂੰ ਜਿੱਥੇ ਕਹੇਂਗੀ ਨਾ ਮੈਂ ਤੇਰੇ ਨਾਲ ਜਾਊਂਗੀ।
ਹਾਂ, ਰਫੂ ਚੱਕਰ ਹੋ ਜਾਏਗੀ ਪੰਦਰਾਂ ਦਿਨ ਚ ਭਾਬੀ, ਉਹਨੇ ਮੇਰੀ ਦਸ ਲੱਖ ਦੀ ਰਕਮ ਲੈ ਕੇ ਰਫ
ਕਿੱਥੇ ਰਫੂ ਚੱਕਰ ਹੋਣਾ, ਇੱਥੇ ਤੁਰੇ ਫਿਰਦੇ ਨੇ ਸਭ, ਬਸ ਪੈਸੇ ਨਹੀਂ ਵਾਪਸ ਦਿੰਦੇ। ਕਿੱਥੇ ਰਫੂ ਚੱਕਰ ਹੋਣਾ ਭੈਣ? ਓਏ ਆ ਜਾਓ ਕਿ ਤੁਸੀਂ ਹੁਣ ਮੂੰਹ ਵੱਲ ਵੇਖੀ ਜਾਂਦੇ ਜੇ।
ਚੱਲ ਜਾਓ ਜਾਓ ਤੁਸੀਂ ਜਿਹੜੇ ਕੰਮ ਚੱਲੇ ਜੇ।
ਮੈਂ ਕਿਹਾ ਮੰਮੀ ਕੋਈ ਨਹੀਂ ਜਾਂਦਾ ਪਿਆ ਮੇਰੇ ਨਾਲ, ਮੈਂ ਹੁਣ ਸੋਨੂ ਨੂੰ ਤੇ ਕਹਿ ਨਹੀਂ ਸਕਦੀ।
ਤੇ ਭੈਣ ਮੈਂ ਕੀ ਵੇਖਾਂ?
ਉਹਦੇ ਨਾਲ ਘਰ ਜਾ ਕੇ ਬੋਲੇ ਤੇ ਸਹੀ, ਮੈਂ ਘਰ ਦਾ ਪਤਾ ਵੀ ਕਰਦੀ ਆ, ਮੇਰੇ ਨਾਲ ਤੇ ਕੋਈ ਚੱਲੇ।
ਮੈਂ ਵੇਖਾਂ ਕੀ ਦੋ ਢਾਈ ਸੌ ਅਗਲੇ ਨੂੰ ਦਿਹਾੜੀ ਮਿਲਣ ਡਈ। ਭੈਣਾ ਤੇਰੇ ਨਾਲ ਤੁਰ ਕੇ ਤੇ ਸਾਡੀ ਦਿਹਾੜੀ ਟੁੱਟ ਜਾਣੀ, ਸਾਡੇ ਤੇ ਘਰ ਦਾ ਚੁੱਲ੍ਹਾ ਅੱਗੇ ਬੰਦ ਆ, ਅਸੀਂ ਤੇ ਮਹਾ ਰੱਬ ਦਾ ਸ਼ੁਕਰ ਕਰਕੇ ਛੱਤ ਬਚਾਈ ਆ,
ਤੁਹਾਡੇ ਵੀ ਸਾਡੇ ਘਰ ਦਾ ਵੀ ਸਿਸਟਮ ਸਾਰਾ ਹੀ ਖਰਾਬ ਹੈ ਮੰਮੀ।
ਤੇ ਤੂੰ ਫੇਰ ਉਹ ਕਹਿ ਕਹਿ ਲਈ ਕਿ ਸਾਡੇ ਘਰ ਆ ਗਈ ਆ। ਸਾਡੇ ਕੋਲ ਨਹੀਂ ਭੈਣਾ ਜਾਇਆ ਜਾਂਦਾ।
ਮੰਮੀ ਤੁਸੀਂ ਚੱਲ ਪਵੋ, ਨਹੀਂ ਤੇ ਮੇਰੇ ਨਾਲ ਮੇਰੇ ਨਾਲ ਕੋਈ ਤੇ ਖੜਾ ਹੋਵੇ ਨਾ।
ਮੈਂ ਚੱਲ ਪਾ, ਮੈਂ ਚੱਲ ਪਾ, ਅੱਗੇ ਮੇਰੇ ਨਾਲ ਥੋੜੀ ਹੋਈ, ਮੈਂ ਤੇਰੇ ਨਾਲ ਚੱਲ ਪਾ। ਮੇਰੇ ਕੋਲ ਨਹੀਂ ਭੈਣਾ ਇੰਨਾ ਟਾਈਮ ਹੈਗਾ। ਮੈਨੂੰ ਤਾਂ
ਮਾਵਾਂ ਤੇ ਜਾਂਦੀਆਂ ਹੀ ਆ, ਲੈ ਧੀ ਦੁੱਖ 'ਚ ਹੋਵੇ, ਤੁਸੀਂ ਨਾ ਚੱਲੋਗੇ ਤੇ ਕੌਣ ਚੱਲੇਗਾ?
ਮੈਨੂੰ ਤਾਂ ਭੈਣਾ ਲੱਗਣ ਡਈ ਗੁੜ ਗੁੜ ਗਰਮੀ, ਮੈਂ ਤੇ ਉੱਥੇ ਲੱਗੀ ਘੜੀ ਬਹਿਣ। ਤੂੰ ਚਾਹ ਪਾਣੀ ਠੰਡਾ ਪੀ, ਰੋਟੀ ਪਾਣੀ ਖਾ।
ਮੰਮੀ ਰੁਕ ਜਾ, ਮੈਂ ਨਹੀਂ ਰੋਟੀ ਖਾਣ ਥੋੜੀ ਮੈਂ ਆਈ ਇੱਥੇ, ਮੇਰੀ ਗੱਲ ਤੇ ਸੁਣੋ ਮੰਮੀ, ਚੱਲੋ ਨਾਲ ਵੇਖ ਲਓ।
ਤੇ ਗੱਲਾਂ ਤੇ ਬਹੁ ਮੈਂ ਬੜੀਆਂ ਸੁਣ ਲਈਆਂ, ਪਰ ਹੱਲ ਹੈ ਨਹੀਂ ਕੋਈ ਵੀ। ਹੱਲ ਤੇ ਤੈਨੂੰ ਆਪੇ ਕੱਢਣਾ ਪੈਣਾ ਈ।
ਹੁਣ ਇਹ ਵੀ ਭਰਾ ਭਾਬੀ ਵੀ ਪੱਲਾ ਨਹੀਂ ਫੜਾਉਂਦੇ, ਕਿਵੇਂ ਦੌੜ ਗਈ, ਪੰਦਰਾਂ ਦਿਨ ਰੁਕ ਜਾ, ਪੰਦਰਾਂ ਦਿਨ ਰੁਕ ਜਾ, ਮੇਰੀ ਰਕਮ ਤੇ ਬਿਲਕੁਲ ਹੀ ਨਹੀਂ ਮਿਲਣੀ ਮੈਨੂੰ। ਚੱਲ ਮਨਾ, ਇੱਥੇ ਬਹਿ ਕੇ ਕੀ ਫਾਇਦਾ, ਇੱਥੇ ਤੇ ਕੋਈ ਮੇਰੀ ਬਾਤ ਪੁੱਛਣ ਵਾਲਾ ਹੀ ਨਹੀਂ। ਉਹ ਭਰਾ ਭਾਬੀ ਜਿਹੜੇ ਮੈਨੂੰ ਟਰਕਾ ਕੇ ਚੱਲ ਗਏ, ਲਾਰਾ ਲਾ ਕੇ ਚੱਲ ਗਏ ਪੰਦਰਾਂ ਦਿਨ ਦਾ, ਭਲਾ ਮੈਂ ਇਹਨਾਂ ਦੀ ਪੰਦਰਾਂ ਦਿਨ ਵੇਟ ਕਰਾਂ? ਕਦੋਂ ਇਹਨਾਂ ਕੋਲ ਟਾਈਮ ਹੋਏਗਾ, ਕਦੋਂ ਮੇਰੇ ਨਾਲ ਚੱਲਣਗੇ? ਮੈਨੂੰ ਤੇ ਨਹੀਂ ਲੱਗਦਾ ਇਹਨਾਂ ਨੇ ਜਾਣਾ, ਮੈਨੂੰ ਤਾਂ ਲਾਰੇ ਲਾ ਕੇ ਚੱਲ ਗਏ। ਕਿਵੇਂ ਬਹਾਨੇ ਬਣਾਉਂਦੇ ਪਏ ਜੀ। ਉਧਰੋਂ ਇਹ ਮੇਰੀ ਮਾਂ, ਮਾਂ ਨੂੰ ਜ਼ਿਆਦਾ ਹੁਣ ਗਰਮੀ ਚੜਨ ਲੱਗ ਪਈ ਹੈ, ਮੇਰੇ ਨਾਲ ਨਹੀਂ ਤੁਰਨਾ, ਧੀ ਦਾ ਦੁੱਖੜਾ ਨਹੀਂ ਮੈਨੂੰ ਨਜ਼ਰ ਆਉਂਦਾ ਪਿਆ। ਉਹ ਵੀ ਕੀ ਕਰਨ, ਕੀਤਾ ਤੇ ਮੈਂ ਵੀ ਇਹਨਾਂ ਨੇ ਕਿੰਨਾ ਮਾੜਾ।
ਮੇਰੀਆਂ ਹੀ ਅੱਗੇ ਆਉਂਦੀਆਂ ਪਈਆਂ ਕੀਤੀਆਂ। ਮੈਂ ਵੀ ਇਹਨਾਂ ਨੂੰ ਕਿੰਨਾ ਬੁਰਾ ਕੀਤਾ ਇਹਨਾਂ ਦੇ ਨਾਲ। ਉਹੀਓ ਹੋਣਾ ਮੇਰੇ ਨਾਲ। ਹੁਣ ਮੈਂ ਘਰ ਵੀ ਕਿਵੇਂ ਜਾਵਾਂ? ਆ ਸੋਨੂੰ ਨੇ ਵੀ ਮੇਰੇ ਜੋ ਹਾਲ ਕਰਨਾ, ਮੈਂ ਕਿੱਥੇ ਜਾਵਾਂ ਹੁਣ?
ਪਤਾ ਨਹੀਂ ਮੰਮੀ ਜੀ ਤਿਆਰ ਹੋ ਗਏ ਆ ਕਿ ਨਹੀਂ। ਹਾਂਜੀ ਮੰਮੀ, ਤੁਸੀਂ ਵੀ ਹੋ ਜਾਓ ਜਲਦੀ ਜਲਦੀ। ਮੰਮੀ ਜੀ ਹੋ ਗਏ ਤਿਆਰ?
ਹਾਂ, ਆ ਲੈ ਫੜ।
ਇਹ ਕੀ ਮੰਮੀ?
ਇਹ ਕੁਝ ਪੈਸੇ ਰਾਜੂ ਨੇ ਦਿੱਤੇ ਸੀ
ਅੱਛਾ।
ਰਾਣੇ ਨੂੰ ਦੇਣ ਵਾਸਤੇ। ਰਾਣੇ ਨੇ ਸਾਰੀ ਗੱਲ ਦੱਸੀ ਤੇ ਆ, ਉਹ ਵਿਚਾਰਾ ਕਿੰਨਾ ਕਰਜ਼ਾਈ ਹੋ ਗਿਆ। ਪੁੱਤ, ਜਦੋਂ ਭੈਣ ਭਰਾ ਕੋਈ ਔਖਾ ਹੋ ਜਾਵੇ ਨਾ, ਉਦੋਂ ਦੂਜੇ ਦਾ ਫਰਜ਼ ਬਣਦਾ ਹੈ ਕਿ ਉਹਦੀ ਮਦਦ ਕਰਨੀ। ਵੇਖ, ਪਹਿਲਾਂ ਤੇ ਸਾਡੇ ਹਾਲਾਤ ਬਹੁਤ ਮਾੜੇ ਸੀ, ਆਪਾਂ ਕਿਸੇ ਦੀ ਕੀ ਮਦਦ ਕਰਨੀ ਸੀ, ਸਾਡੀ ਮਦਦ ਸਗੋਂ ਕਿਸੇ ਨੇ ਨਹੀਂ ਕੀਤੀ। ਚੱਲ ਜੇ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਆ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਮਦਦ ਕਰਨਾ। ਰਾਜੂ ਕੋਲ ਤਾਂ ਪੈਸੇ ਨਹੀਂ ਸੀ ਹੈਗੇ, ਕਹਿੰਦਾ ਸੀ ਮੰਮੀ ਬੈਂਕੋਂ ਕਢਾਉਣ ਵਾਲੇ ਘੱਟ ਸੀ, ਨਹੀਂ ਤਾਂ ਆਪਾਂ ਆਪ ਉਹਦੇ ਨਾਲ ਜਾਣਾ ਸੀ ਰਾਣੇ ਦੇ, ਉਹਨਾਂ ਦੇ ਘਰੇ। ਠੀਕ ਹੈ?
ਮੰਮੀ ਕਿੰਨਾ ਵੱਡਾ ਦਿਲ ਆ ਤੁਹਾਡਾ। ਨਹੀਂ ਤੇ ਜਿਹਦੇ ਪੇਕਿਆਂ ਤੋਂ ਇੰਨੀ ਬਦਨਾਮੀ ਹੋਈ ਹੋਵੇ, ਉਹ ਕੌਣ ਸੋਚਦਾ ਵਾ? ਉਹ ਵੀ ਸੱਸਾਂ ਮਾਵਾਂ, ਉਹ ਤੇ ਬਿਲਕੁਲ ਨਹੀਂ ਮੂੰਹ ਕਰਦੀਆਂ ਉਹਨੂੰ। ਪਰ ਤੁਹਾਡਾ ਇੰਨਾ ਵੱਡਾ ਦਿਲ ਆ ਨਾ, ਤਾਂ ਹੀ ਪਰਮਾਤਮਾ ਨੇ ਸਾਨੂੰ ਫਿਰ ਦੇ ਦਿੱਤਾ ਸਭ ਕੁਝ।
ਮੇਰੀ ਗੱਲ ਸੁਣ, ਹੁਣ ਜ਼ਿਆਦਾ ਗੱਲਾਂ ਨਾ ਕਰ ਤੇ ਚੱਲ ਚਲੀਏ। ਤੇਰੀ ਭਾਬੀ ਨੇ, ਤੇਰੀ ਮੰਮੀ ਨੇ ਵੇਖ ਕੇ ਬਹੁਤ ਖੁਸ਼ ਹੋਣਾ ਹੈਗਾ।
ਚਲੋ ਮੰਮੀ।
ਸਗੋਂ ਮੈਂ ਤਾਂ ਕਿਹਾ ਸੀ ਰਾਜੂ ਨੂੰ ਕਿ ਤੂੰ ਰਾਣੇ ਨੂੰ ਦੱਸ ਦੇਣਾ ਸੀ ਕਿ ਆਪਾਂ ਆਉਣਾ ਹੈ। ਉਹ ਕਹਿੰਦਾ ਮੈਂ ਗੱਲ ਕੀਤੀ ਨਹੀਂ ਮੰਮੀ, ਜਦੋਂ ਜਾਵਾਂਗੇ ਤੇ ਪੈਸੇ ਲੈ ਕੇ ਜਾਵਾਂਗੇ। ਵੈਸੇ ਤਾਂ ਉਹਨੂੰ ਮੈਂ ਆਪ ਕਿਹਾ ਸੀ ਕਿ ਤੂੰ ਆਪਣੇ ਹੱਥਾਂ ਦੇ ਨਾਲ ਉਹਨਾਂ ਨੂੰ ਪੈਸੇ ਦੇ। ਉਹ ਕਹਿੰਦਾ ਮੰਮੀ ਹੋ ਸਕਦਾ ਹੈ ਕਿ ਮੇਰੀ ਸੱਸ ਪੈਸੇ ਨਾ ਮੇਰੇ ਕੋਲ ਫੜੇ, ਤੁਸੀਂ ਆਪ ਜਾਓ, ਕਿਉਂਕਿ ਜਨਾਨੀਆਂ ਦੀ ਤੈਨੂੰ ਪਤਾ ਗੱਲ ਹੋਰ ਹੁੰਦੀ ਆ।
ਹਾਂਜੀ ਮੰਮੀ।
ਤੇ ਉਹ ਕਹਿੰਦਾ ਮੇਰੇ ਸਾਹਮਣੇ ਉਹਨਾਂ ਨੇ ਖੁੱਲ ਕੇ ਗੱਲ ਨਹੀਂ ਕਰਨੀ। ਬਾਕੀ ਧੰਨ ਰਣਜੀਤ ਆ, ਕੂਲਾ ਜਿਹਾ ਮੁੰਡਾ, ਦਿਹਾੜੀਆਂ ਤੱਕ ਕਰਦਾ ਰਿਹਾ। ਜੇ ਕਿਤੇ ਵਿਮਲ ਉਸ ਦਿਨ ਉਹ ਰਾਜੂ ਉੱਥੇ ਨਾ ਹੁੰਦਾ ਤੇ ਇਹਨੇ ਵਿਚਾਰੇ ਨੇ ਦਿਹਾੜੀਆਂ ਹੀ ਕਰਨੀਆਂ ਸੀ।
ਉਹ ਤੇ ਮੰਮੀ ਸਹੀ ਆ ਗੱਲ ਤੁਹਾਡੀ।
ਵਿਮਲ,
ਉਹਨਾਂ ਨੇ ਤੇ ਸਾਨੂੰ ਦੱਸਣਾ ਵੀ ਨਹੀਂ ਸੀ ਕੁਛ।
ਮੈਨੂੰ ਤੇ ਅੱਜ ਉਹ ਵੇਲਾ ਚੇਤਾ ਆਣ ਡਿਆ ਜਦੋਂ ਮੇਰਾ ਪੁੱਤ ਦਿਹਾੜੀਆਂ ਕਰਦਾ ਸੀ, ਉਸ ਵਕਤ ਮੇਰਾ ਕੀ ਹਾਲ ਸੀ? ਮੈਂ ਤਾਂ ਇਹੋ ਚੀਜ਼ ਸੋਚਦੀ ਰਹੀ ਹਾਂ, ਰਾਤ ਸੁੱਤੀ ਨਹੀਂ। ਤੇਰੀ ਮੰਮੀ ਦਾ ਕੀ ਹਾਲ ਹੁੰਦਾ ਹੋਣਾ? ਉਹ ਵਿਚਾਰੀ ਨਾ ਜੀਣ ਜੋਗੀ ਨਾ ਮਰਨ ਜੋਗੀ, ਜਿੰਨੇ ਸਾਰੀ ਉਮਰ ਐਸ਼ ਕੀਤੀ ਹੋਵੇ, ਹੁਣ ਆਹ ਟਾਈਮ ਵਿੱਚ ਆ ਕੇ ਹਾਲਾਤਾਂ ਨਾਲ ਸਮਝੌਤਾ ਕਰਨਾ ਪੈਣ ਡਿਆ।
ਮੈਂ ਤੇ
ਮੈਂ ਤੁਹਾਡੇ ਭੈਣ ਭਰਾਵਾਂ ਦੀਆਂ ਪੁੱਤ ਗੱਲਾਂ ਸੁਣੀਆਂ ਸੀ, ਮੈਨੂੰ ਸੁਣਨੀਆਂ ਨਹੀਂ ਸੀ ਚਾਹੀਦੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਫੇਰ ਕੀ ਹੋਇਆ? ਕੀ ਸੁਣਿਆ ਤੁਸੀਂ?
ਪੁੱਤ, ਸੁਣਨਾ ਕੀ ਸੀ, ਗੱਲਾਂ ਤਾਂ ਉਹ ਹੀ ਜਦੋਂ ਜੇਬ ਵਿੱਚ ਟਕਾ ਵੀ ਨਾ ਨਾ ਹੋਵੇ, ਉਦੋਂ ਬੰਦਾ ਰੋਟੀ ਤੋਂ ਵੀ ਰਹਿ ਜਾਂਦਾ। ਉਹ ਦੱਸਣ ਡਿਆ ਸੀ ਨਾ ਤੈਨੂੰ ਕਿ ਦੁਕਾਨ ਵਾਲਾ ਵੀ ਨਹੀਂ ਹੁਣ ਉਧਾਰ ਦਿੰਦਾ। ਉਹ ਵੀ ਕਹਿੰਦਾ ਪਹਿਲਾਂ ਪਹਿਲੇ ਪੈਸੇ ਦੇ ਦਿਓ। ਵੇਖ ਲਾ ਵਿਮਲ, ਇਹ ਸਾਰੀ ਪੈਸੇ ਦੀ ਖੇਡ ਹੀ ਹੈ ਨਾ। ਉਹ ਦੁਕਾਨਾਂ ਵਾਲੇ ਹੁੰਦੇ ਹੀ ਹੈ ਜਿਹੜੇ ਸਲੂਟ ਮਾਰਦੇ ਆ ਤੇ ਕਹਿੰਦੇ ਆ, ਹਾਂਜੀ ਤੁਹਾਡੇ ਕੋਲ ਪੈਸੇ ਮੰਗੇ ਆਪਾਂ, ਉਹ ਇਹ ਤਾਂ ਦੁਕਾਨ ਤੁਹਾਡੀ ਆ, ਜਿੰਨਾ ਮਰਜ਼ੀ ਸਮਾਨ ਚੁੱਕ ਕੇ ਲੈ ਜਾਓ।
ਮੰਮੀ ਹਾਂ,
ਤੇ ਜਦੋਂ ਉਹੀ ਸਾਡੇ ਹਾਲਾਤ ਮਾੜੇ ਹੁੰਦੇ ਤੇ ਉਹ ਦੁਕਾਨਾਂ ਵਾਲੇ ਕਹਿ ਦਿੰਦੇ ਆ, ਮਾਫ ਕਰਿਓ ਭਾਜੀ, ਉਧਾਰ ਆਪਾਂ ਅੱਜ ਤੋਂ ਹੀ ਬੰਦ ਕੀਤਾ।
ਉਹੀ ਨਾ ਮੰਮੀ, ਅੱਜ ਕੱਲ੍ਹ ਪੈਸੇ ਨੂੰ ਸਲੂਟਾਂ ਵਾ। ਜਿਹਦੇ ਜੇਬ 'ਚ ਪੈਸਾ ਵਾ, ਬਸ ਉਹਦੇ ਲਈ ਸਭ ਕੁਛ ਆ। ਤੁਹਾਨੂੰ ਪਤਾ ਹੀ ਆ ਆਪਾਂ ਵੀ ਕਿਹੜੇ ਹਾਲਾਤਾਂ 'ਚੋਂ ਗੁਜ਼ਰੇ ਆ। ਪਰ ਜੋ ਕੁਛ ਵੀ ਰਣਜੀਤ ਨੇ ਤੇ ਭਾਬੀ ਨੇ ਵੀ ਕੀਤਾ ਸੀ ਨਾ ਮੰਮੀ, ਕੀ ਪਤਾ। ਮਾਂ
ਵਿਮਲ, ਇਹਦੇ ਵਿੱਚ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਪੁੱਤ, ਨਾ ਤੇ ਤੇਰੀ ਭਾਬੀ ਮਾੜੀ ਆ, ਨਾ ਤੇਰਾ ਭਰਾ ਮਾੜਾ। ਮਾੜੇ ਸੀ ਚੁੱਕਣਾ ਦੇਣ ਵਾਲੇ। ਮੈਨੂੰ ਪੁੱਤ ਸਾਰਾ ਕੁਝ ਸਮਝ ਆਂਦਾ। ਉਹ ਗੱਲ ਵੱਖਰੀ ਹੈ ਕਿ ਮੈਂ ਹਾਲਾਤਾਂ ਅੱਗੇ ਮਜਬੂਰ ਸੀ, ਮੈਂ ਗੱਲ ਨਹੀਂ ਸੀ ਕਰ ਸਕਦੀ। ਮੈਂ ਤਾਂ ਤੈਨੂੰ ਇਹ ਵੀ ਨਹੀਂ ਦੱਸਿਆ, ਤੇਰੀ ਭੈਣ ਉਦੋਂ ਪਤਾ ਮੈਨੂੰ ਕੀ ਕਹਿੰਦੀ ਸੀ ਜਿਸ ਦਿਨ ਸ਼ਮੀ ਦਾ ਜਨਮ ਦਿਨ ਸੀ?
ਕੀ ਕਹਿੰਦੀ ਸੀ ਮੰਮੀ?
ਮੈਨੂੰ ਕਹਿੰਦੀ, ਆਂਟੀ ਜੀ ਮੇਰੇ ਨਾ ਘਰੇ ਅੱਜ ਕੰਮ ਵਾਲੇ ਨਹੀਂ ਆਏ ਤੇ ਮੈਂ ਨਾ ਘਰ ਦੀਆਂ ਸਫਾਈਆਂ ਕਰਵਾਉਣੀਆਂ, ਮੈਨੂੰ ਕੋਈ ਕੰਮ ਵਾਲੀ ਦੱਸਿਓ, ਮੈਂ ਦੋ ਹਜ਼ਾਰ ਰੁਪਈਆ ਦਵਾਂਗੀ ਤੇ ਮੈਂ ਸਾਰਾ ਕੰਮ ਕਰਵਾਉਣਾ। ਮੈਨੂੰ ਪਤਾ ਸੀ ਵਿਮਲ ਉਹ ਕਿਹੜੇ ਮੂੰਹੋਂ ਬੋਲਣ ਡਈ ਆ। ਉਹਦੇ ਕਹਿਣ ਦਾ ਇਹ ਮਤਲਬ ਸੀ ਕਿ ਤੁਸੀਂ ਨੂੰਹ ਸੱਸ ਦੋਵੇਂ ਆ ਕੇ ਕੰਮ ਕਰ ਜਾਓ ਤੇ ਦੋ ਹਜ਼ਾਰ ਰੁਪਈਆ ਲੈ ਲਿਓ।
ਮੰਮੀ, ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਦੱਸਿਆ? ਮੈਂ ਉਦੋਂ ਹੀ ਉਹਦਾ ਮੂੰਹ ਭੰਨਦੀ।
ਨਹੀਂ ਪੁੱਤ।
ਉਹਦੀ ਕਿਵੇਂ ਹਿੰਮਤ ਪਈ ਤੁਹਾਨੂੰ ਇਦਾਂ ਗੱਲ ਕਰਨ ਦੀ? ਮੈਂ ਦੱਸਾਂ ਮੰਮੀ, ਭਾਬੀ ਤੇ ਚਲੋ ਦੂਜਿਆਂ ਘਰੋਂ ਸੀਗੀ, ਸਾਡਾ ਇੰਨਾ ਪਿਆਰ ਨਹੀਂ ਸੀਗਾ, ਪਰ ਉਹ ਤੇ ਮੇਰੀ ਭੈਣ ਸੀ ਨਾ, ਇਕੱਠੀਆਂ ਜੰਮੀਆਂ ਪਲੀਆਂ ਵੱਡੀਆਂ ਹੋਈਆਂ, ਪਰ ਉਹਨੇ ਵੀ ਕੋਈ ਕਸਰ ਨਹੀਂ ਛੱਡੀ ਮੇਰੀ ਬੇਇੱਜ਼ਤੀ ਕਰਨ 'ਚ।
ਸਹੀ ਗੱਲ ਤੇਰੀ। ਇੱਕੋ ਮਾਂ ਦੇ ਕੁੱਖੋਂ ਜੰਮੀਆਂ ਦੋ ਧੀਆਂ, ਇੱਕੋ ਜਗ੍ਹਾ ਖੇਡੀਆਂ, ਇੱਕੋ ਜਗ੍ਹਾ ਉਹਨਾਂ ਦੇ ਵਿਆਹ ਹੋਏ, ਸੰਸਕਾਰ ਵੀ ਮਾਵਾਂ ਦੇ ਇੱਕੋ ਜਿਹੇ, ਪਰ ਤੇਰੇ ਵਿੱਚ ਤੇ ਉਹਦੇ ਵਿੱਚ ਬੜਾ ਫਰਕ ਆ। ਉਹ ਜ਼ਮੀਨ ਹੈ ਤੇ ਤੂੰ ਆਸਮਾਨ ਹੈ। ਪਰ ਉਹਨੇ ਜੋ ਵੀ ਕੀਤਾ ਨਾ ਸ਼ੰਮੀ ਨਾਲ, ਉਹ ਬਹੁਤ ਮਾੜਾ ਕੀਤਾ। ਇੱਕ ਗੱਲ ਦੱਸਾਂ, ਸਾਨੂੰ ਪਤਾ ਹੀ ਨਹੀਂ ਸੀ ਕਿ ਰਣਜੀਤ ਵਿਚਾਰੇ ਦੇ ਇਹ ਹਾਲਾਤ ਹੋ ਜਾਣੇ। ਤੇ ਆਪਣੀ ਕੋਸ਼ਿਸ਼ ਕਰੀ ਮੰਮੀ ਨੂੰ ਹੌਸਲਾ ਦੇਣ ਦੀ।
ਨਹੀਂ ਨਹੀਂ ਮੰਮੀ, ਉਹ ਤੇ ਮੈਂ ਕਰਾਂਗੀ। ਬੜੇ ਟੁੱਟੇ ਹੋਏ ਹੋਣੇ ਆ ਉਹ ਤੇ।
ਚੱਲ ਕੋਈ ਗੱਲ ਨਹੀਂ, ਆ ਫੜ ਪੈਸੇ, ਪਰਸ 'ਚ ਪਾ ਲਾ ਤੇ ਚੱਲ ਚਲੀਏ। ਤੇ ਇੱਕ ਗੱਲ ਹੋਰ, ਤੂੰ ਵੀ ਨਾ ਇਹਨਾਂ ਨੂੰ ਆਪਣੇ ਆਪ ਤੇ ਬੋਝ ਸਮਝੀ। ਇਹ ਜੋ ਕੁਝ ਆਪਾਂ ਖੜੇ ਹੋਏ ਨਾ, ਇਹ ਤੇਰੇ ਪੇਕਿਆਂ ਦੀ ਬਦੌਲਤ ਖੜੇ ਹੋਏ ਆ।
ਕਿਉਂ ਮੰਮੀ, ਉਹਨਾਂ ਦਾ ਕੀ ਵਿੱਚ ਹਿੱਸਾ?
ਪੁੱਤ, ਉਹਨਾਂ ਨੇ ਤੇ ਹਿੱਸਾ ਹੈ। ਜੇ ਉਹ ਸਾਨੂੰ ਕੰਡੇ ਨਾ ਚੋਭਦੇ ਆਪਣੀਆਂ ਗੱਲਾਂ ਦੇ, ਤੇ ਆਪਾਂ ਗਾਂਹ ਕਿਤਨਾ ਚੱਲਣਾ ਸੀ।
ਹਾਂ ਮੰਮੀ, ਆਹ ਗੱਲ ਤੇ ਤੁਹਾਡੀ ਠੀਕ ਆ।
ਚੱਲ ਪੁੱਤ, ਚੱਲ ਚੱਲੀਏ।
ਖਾ ਲਈ ਜੇ ਰੋਟੀ?
ਹਾਂ, ਖਾ ਲਈ।
ਰੋਟੀ ਕੀ ਖਾਧੀ, ਵਿੱਚ ਪਈ ਆ।
ਬਸ ਇੰਨੀ ਕੁ ਭੁੱਖ ਮੈਨੂੰ।
ਤੇ ਮੇਰੀ ਗੱਲ ਸੁਣੋ, ਅੱਜ ਇੰਨਾ ਟਾਈਮ ਹੋ ਗਿਆ, ਗਏ ਨਹੀਂ ਜੇ ਕੰਮ ਤੇ?
ਹੂੰ। ਕੰਮ ਤੇ ਕੀ ਜਾਣਾ ਯਾਰ ਮੈਂ।
ਹੂੰ, ਕੀ ਹੋਇਆ?
ਜਿੱਥੇ ਮੈਂ ਪਹਿਲਾਂ ਕੰਮ ਕਰਦਾ ਹਾਂ, ਤੈਨੂੰ ਪਤਾ ਉਹ ਰਾਜੂ ਭਾਈ ਦੀ ਕੋਠੀ ਉੱਥੇ, ਉੱਥੇ ਮੈਂ ਜਾਣਾ ਨਹੀਂ ਹੋਣਾ।
ਹੂੰ।
ਤੇ ਹੋਰ ਮੈਂ ਵੇਖਣ ਦਿਆ, ਪਤਾ ਕਰਨ ਦਿਆ ਕੰਮ ਦਾ ਕਿਤੇ, ਹਾਲੇ ਤਾਂ ਮਿਲਿਆ ਨਹੀਂ ਮੈਨੂੰ।
ਓਹੋ,
ਹੁਣ ਦੇਖਦਾ ਵਾਂ ਕਿਤੇ ਨਾ ਕਿਤੇ ਬਣਦੀ ਗੱਲ ਤੇ ਕਿਤੇ।
ਤੇ ਯਾਰ ਹੁਣ ਕੀ ਕਰਾਂਗੇ? ਕੰਮ ਬਿਨਾਂ ਤੇ ਗੁਜ਼ਾਰਾ ਨਹੀਂ ਹੈਗਾ ਆਪਣਾ। ਤੁਸੀਂ ਸਮਝ ਹੀ ਸਕਦੇ ਹੋ ਕਿ ਘਰ ਦੇ ਕੀ ਹਾਲਾਤ ਆ।
ਹਾਂ, ਉਹ ਤਾਂ ਗੱਲ ਸਹੀ ਹੈ।
ਮੈਂ ਤੇ ਆਪ ਪਤਾ ਨਹੀਂ ਥਾਈਂ ਥਾਈਂ ਮੱਥਾ ਮਾਰਨ ਦੀ ਆ। ਜਿੱਥੇ ਮੈਂ ਪਤਾ ਕਰਨ ਡਈ ਆ ਨਾ, ਉੱਥੇ ਸਾਰੇ ਇਹੋ ਹੀ ਕਹਿੰਦੇ ਆ ਕਿ ਜਦ ਤੁਹਾਨੂੰ ਜਿਹੜੀ ਸੈਲਰੀ ਆ ਨਾ, ਉਹ ਮਹੀਨੇ ਬਾਅਦ ਮਿਲਣੀ ਆ। ਤੇ ਮਹੀਨਾ ਰਣਜੀਤ ਕਦੋਂ ਲੰਘੂਗਾ? ਸਾਰਾ ਮਹੀਨਾ ਮੈਂ ਕੰਮ ਤੇ ਜਾਂਦੀ ਰਹੂੰਗੀ ਤੇ ਫਿਰ ਕਿਤੇ ਮੈਨੂੰ ਪੈਸੇ ਨਸੀਬ ਹੋਣੇ ਆ।
ਉਹੀ ਨਾ। ਉਹੀ ਨਾ, ਹੁਣ ਮੈਂ ਅੱਜ ਮੇਰੀ ਦਿਹਾੜੀ ਟੁੱਟ ਗਈ ਹੈ ਨਾ। ਭਾਵੇਂ ਚੱਲ ਜਿੱਦਾਂ ਦਾ ਮਰਜ਼ੀ ਕੰਮ ਔਖਾ ਹੀ, ਰੋਜ਼ ਦੇ ਰੋਜ਼ ਪੈਸੇ ਤੇ ਆਉਂਦੇ ਸੀ ਨਾ ਚੱਲ ਘਰੇ, ਤੇ ਚੱਲ ਚੱਲੀ ਜਾਂਦਾ ਸੀ ਸਰਕਲ। ਅੱਜ ਮੈਂ ਕੀ ਕਰੂੰਗਾ, ਮੈਨੂੰ ਸਮਝ ਨਹੀਂ ਆਉਂਦੀ।
ਯਾਰ ਮੇਰੀ ਗੱਲ ਸੁਣੋ, ਵਿਮਲ ਦੀਦੀ ਨੂੰ ਹੁਣ ਪਤਾ ਤੇ ਲੱਗ ਹੀ ਗਿਆ ਵਾ ਕਿ ਸਾਨੂੰ ਸਾਰਾ ਪਤਾ ਵਾ, ਤੇ ਉਹ ਸੋਚਦੇ ਹੋਣੇ ਆ ਕਿ ਪਤਾ ਲੱਗਣ ਦੇ ਬਾਵਜੂਦ ਵੀ ਸਾਡੇ ਘਰੇ ਨਹੀਂ ਆਏ।
ਹੂੰ। ਹੂੰ।
ਹੁਣ ਤੇ ਸਾਨੂੰ ਪਤਾ ਲੱਗ ਹੀ ਗਿਆ ਵੀ ਉਹ ਰਹਿਣ ਕਿੱਥੇ ਡਏ ਆ, ਕਿਉਂਕਿ ਤੁਸੀਂ ਹੋ ਆਏ ਜੇ ਉਧਰੋਂ।
ਹੂੰ। ਹੂੰ।
ਮੇਰਾ ਤੇ ਆਪਣਾ ਬੜਾ ਮਨ ਕਰਦਾ ਵਾ ਕਿ ਮੈਂ ਵਿਮਲ ਦੀਦੀ ਹੁਣਾਂ ਕੋ ਹੋ ਕੇ ਆਵਾਂ, ਉਹਨਾਂ ਨੂੰ ਕੁੱਟ ਕੇ ਜੱਫੀ ਪਾਵਾਂ ਤੇ ਆਪਣੀਆਂ ਗਲਤੀਆਂ ਦੀ ਮਾਫੀ ਮੰਗਾਂ।
ਜੋ ਕੁਛ ਮੈਂ ਗਲਤ ਕੀਤਾ ਆ ਉਹ ਸਭ ਮੈਂ ਮਾਫੀ ਮੰਗ ਲਾਂ ਤੇ ਅੱਗੇ ਤੋਂ ਆਪਣੇ ਆਪ ਨੂੰ ਸੁਧਾਰਾਂ, ਪਰ ਕੀ ਕਰਾਂ, ਵਾਹ ਪੇਸ਼ ਹੀ ਨਹੀਂ ਜਾਣ ਡਈ।
ਹੂੰ
ਘਰ 'ਚ ਕੋਈ ਖਰਚਾ ਨਹੀਂ ਹੈਗਾ ਜਿਹੜਾ ਮੈਂ ਉਹਨਾਂ ਲਈ ਕੁਛ ਲੈ ਕੇ ਜਾਂਦੀ।
ਉਹੀ ਨਾ,
ਹੁਣ ਖਾਲੀ ਹੱਥ ਥੋੜੀ ਚੱਲ ਜੂੰਗੀ ਰਣਜੀਤ, ਇੰਨੇ ਚਿਰ ਬਾਅਦ ਆਪਾਂ ਜਾਣਾ ਵਾ ਤੇ ਕੁਝ ਨਾ ਕੁਝ ਲੈ ਕੇ ਜਾਵਾਂਗੇ ਨਾ ਉੱਧਰ।
ਸਹੀ ਗੱਲ ਆ ਤੇਰੀ।
ਬੋਲੋ ਹੁਣ ਕਰੋਗੇ ਕੀ? ਜੇ ਉੱਥੇ ਕੰਮ ਨਹੀਂ ਕਰਨਾ ਤੇ ਆਪਾਂ ਨੂੰ ਕੰਮ ਦੀ ਤੇ ਲੋੜ ਹੀ ਲੋੜ ਆ। ਹੁਣ ਕੀ ਕਰੋਗੇ ਫਿਰ ਰਣਜੀਤ ਤੁਸੀਂ?
ਉਹ ਯਾਰ ਗੱਲ ਪਤਾ ਗੱਲ ਕੀ ਆ, ਗੱਲ ਇਦਾਂ ਵਾ ਕਿ ਜਿੱਥੇ ਮੈਂ ਪਹਿਲਾਂ ਕੰਮ ਕਰਦਾ ਹਨਾ, ਉੱਥੇ ਠੇਕੇਦਾਰ ਨਾਲ ਮੇਰੀ ਗੱਲ ਹੋਈ ਸੀ।
ਹੂੰ ਅੱਛਾ।
ਠੇਕੇਦਾਰ ਕਹਿੰਦਾ ਇੱਥੇ ਕੰਮ ਹੈਗਾ ਲਈ ਸਾਲ ਡੇਢ ਸਾਲ ਦਾ।
ਹਾਂ।
ਠੀਕ ਆ, ਮੈਂ ਤਾਂ ਬੜਾ ਖੁਸ਼ ਹਾਂ ਕਿ ਚੱਲ ਕੰਮ ਮੇਰਾ ਬੜੇ ਚਿਰ ਚੱਲੀ ਜਾਣਾ ਹੋਰ, ਠੀਕ ਹੈ ਨਾ।
ਹੂੰ ਹਾਂ ਤੇ ਹੋਰ।
ਤੇ ਪਰ ਉੱਥੇ ਨਾ ਉਹ ਕੰਮ ਨਿਕਲਿਆ ਰਾਜੂ ਭਾਈ ਦਾ। ਤੇ ਤੈਨੂੰ ਪਤਾ ਵਾ ਜੇ ਉੱਥੇ ਕਿਸੇ ਨੂੰ ਪਤਾ ਲੱਗ ਗਿਆ ਕਿ ਮੈਂ ਰਾਜੂ ਭਾਈ ਦਾ ਸਾਲਾ ਵਾਂ, ਲੇਬਰ ਕਰਨ ਦਿਆਂ ਉੱਥੇ ਮੈਂ, ਤੇ ਰਾਜੂ ਭਾਈ ਦੀ ਕੀ ਇੱਜ਼ਤ ਰਹਿਣੀ ਉੱਥੇ।
ਹੂੰ ਸਹੀ ਗੱਲ ਆ।
ਇਸੇ ਕਰਕੇ ਮੈਂ ਨਾ ਗਿਆ ਹੀ ਨਹੀਂ ਉੱਥੇ ਕੰਮ ਕਰਨ।
ਇਹ ਤੇ ਰਣਜੀਤ ਸਾਰੀ ਕੰਡੀਸ਼ਨ ਉਹੀ ਹੋ ਜਾਣੀ ਆ ਫੇਰ ਦੁਬਾਰਾ। ਤੁਹਾਨੂੰ ਪਤਾ ਯਾਦ ਆਇਆ ਕੁਝ?
ਹੂੰ ਹਾਂ, ਯਾਦ ਆ ਗਿਆ ਮੈਨੂੰ, ਸਾਰੀ ਪੁਰਾਣੀ ਗੱਲ ਯਾਦ ਆ ਗਈ ਮੈਨੂੰ।
ਬਸ ਤੇ ਕੱਲ ਨੂੰ ਰਾਜੂ ਭਾਜੀ ਨੂੰ ਹੁਣ ਕਿਸੇ ਨੇ ਮਿਹਣਾ ਮਾਰਨਾ ਵਾ ਵੀ ਆ ਤੇਰਾ ਸਾਲਾ ਵਾ, ਤੇ ਉਹ ਫਿਰ ਫੀਲ ਕਰਨਗੇ ਵੀ ਮੇਰੀ ਬੇਇੱਜ਼ਤੀ ਹੋਈ ਆ। ਤੁਹਾਨੂੰ ਪਤਾ ਅੱਜ ਕੱਲ੍ਹ ਪੈਸੇ ਦੀ ਵੈਲਿਊ ਆ, ਨੀਵੇਂ ਬੰਦੇ ਨੂੰ ਤਾਂ ਲੋਕ ਜੀਣ ਨਹੀਂ ਦਿੰਦੇ, ਦਿਹਾੜੀਦਾਰ ਬੰਦੇ ਨੂੰ ਟਿੱਚ ਸਮਝਦੇ ਨੇ।
ਸਹੀ ਗੱਲ। ਨਾਲੇ ਨਹੀਂ ਨਹੀਂ ਸ਼ੰਮੀ, ਇਦਾਂ ਦੀ ਗੱਲ ਨਹੀਂ ਆ। ਜੇ ਰਾਜੂ ਭਾਈ ਦੀ ਸੋਚ ਇਦਾਂ ਦੀ ਹੁੰਦੀ ਨਾ ਤੇ ਉੱਥੇ ਮੈਨੂੰ ਕੌਣ ਦੇ ਤੱਕ ਨਾ।
ਸਹੀ ਗੱਲ ਆ ਤੇ
ਸਹੀ ਹੈ ਨਾ। ਨਾਲੇ ਜਿੱਦਾਂ ਆਪਾਂ ਕੀਤਾ ਉਦਾਂ ਨਹੀਂ ਰਾਜੂ ਭਾਜੀ ਕਰ ਸਕਦੇ, ਮੈਨੂੰ ਪਤਾ ਉਹਨਾਂ ਦਾ ਸੁਭਾਅ।
ਨਾਲੇ ਤੁਹਾਨੂੰ ਘਰ ਨਾ ਲੈ ਕੇ ਜਾਂਦੇ, ਹੁਣ ਸਾਨੂੰ ਉਹਨਾਂ ਦਾ ਘਰ ਤੇ ਲੱਭਾ ਹੀ ਨਹੀਂ, ਅਸੀਂ ਤੇ ਤਾਲਾ ਵੇਖ ਕੇ ਮੁੜ ਹੀ ਆਏ ਸੀ। ਅਗਲੇ ਤੁਹਾਨੂੰ ਘਰ ਲੈ ਕੇ ਗਏ ਇੱਜ਼ਤ ਮਾਨ ਨਾਲ, ਆਪੇ ਦੱਸਣ ਡੇ ਜੇ ਵੀ ਤੇਲ ਚੋ ਕੇ ਮੇਰੀ ਭੈਣ ਨੇ ਮੈਨੂੰ ਨੰਗਾਇਆ ਵਾ। ਤੇ ਇਹ ਤੋਂ ਸਾਫ਼ ਸਾਬਿਤ ਹੁੰਦਾ ਵਾ ਕਿ ਉਹਨਾਂ ਦੀਆਂ ਵੀ ਅੱਖਾਂ ਤਰਸ ਗਈਆਂ ਤੁਹਾਨੂੰ ਵੇਖਣ ਨੂੰ।
ਉਹੀ ਨਾ, ਉਹੀ ਨਾ, ਉਹ ਤੇ ਗੱਲ ਤੇਰੀ ਠੀਕ ਹੈ ਸ਼ੰਮੀ। ਜਦੋਂ ਮੈਂ ਉੱਥੇ ਉਹਨਾਂ ਦੇ ਘਰੇ ਗਿਆ ਨਾ, ਤੇ ਜਦੋਂ ਮੇਰੀ ਭੈਣ ਨੇ ਨਾ ਸੱਚੀ ਮੇਰਾ ਇੰਨਾ ਚਾਅ ਕੀਤਾ ਤੇ ਤੇਲ ਚੋਇਆ, ਉਦੋਂ ਨਾ ਮੇਰੇ ਜੇਬ ਦੇ ਵਿੱਚ ਇੱਕ ਰੁਪਈਆ ਤੱਕ ਨਹੀਂ ਹੈਗਾ ਜਿਹੜਾ ਮੈਂ ਉਹਨੂੰ ਦੇ ਦਾਂ। ਮੇਰੇ ਹਾਲਾਤ ਵੀ ਉਦਾਂ ਦੇ ਹੋਏ ਪਏ ਸੀ। ਦੱਸ।
ਚਲੋ ਕੋਈ ਗੱਲ ਨਹੀਂ ਰਣਜੀਤ, ਉਹਨਾਂ ਨੂੰ ਸਾਰੀ ਸਮਝ ਹੈਗੀ ਆ ਕਿ ਤੁਸੀਂ ਦਿਹਾੜੀ ਕਰਨ ਦੇ ਹੀ ਤੇ ਸਾਡੇ ਤੇ ਕੀ ਕੰਡੀਸ਼ਨ ਆ, ਉਹ ਤੇ ਵੇਖ ਕੇ ਸਮਝ ਗਏ ਹੋਣੇ ਆ। ਰਹੀ ਗੱਲ ਭੈਣਾਂ ਦੀ, ਭੈਣਾਂ ਦੀਆਂ ਅੱਖਾਂ ਭਰਾਵਾਂ ਨੂੰ ਵੇਖਣ ਲਈ ਤਰਸ ਜਾਂਦੀਆਂ ਵਾ, ਨਾ ਕਿ ਉਹ ਜੇਬ ਚੋਂ ਪੈਸਾ ਭਾਲਦੀਆਂ ਨੇ ਰਣਜੀਤ। ਠੀਕ ਹੈ ਨਾ?
ਸਹੀ ਕਿਹਾ ਤੂੰ, ਭੈਣਾਂ ਨਹੀਂ ਬਦਲਦੀਆਂ ਕਦੀ ਵੀ, ਪਰ ਆਹ ਭਰਾ ਨਾ ਜਿਹੜੇ ਇਹ ਆਪਦੀਆਂ ਜਨਾਨੀਆਂ ਦੇ ਪਿੱਛੇ ਲੱਗ ਕੇ ਬਦਲ ਜਾਂਦੇ ਆ। ਭਰਾ ਨਾਲ ਭਰਾ ਨਾਲ ਵਿਗਾੜ ਲੈਂਦੇ ਤੇ ਭੈਣਾਂ ਨਾਲ ਵੀ ਵਿ- ਵਿਗਾੜ ਲੈਂਦੇ ਆ।
ਮਤਲਬ ਕੀ ਤੁਹਾਡੇ ਕਹਿਣ ਦਾ ਰਣਜੀਤ?
ਮਤਲਬ ਤੂੰ ਚੰਗੀ ਤਰ੍ਹਾਂ ਸਮਝਦੀ ਆ ਜੋ ਜੋ ਆਪਾਂ ਕੀਤਾ ਵਾ ਪਹਿਲਾਂ।
ਕੀ ਮਤਲਬ ਤੁਹਾਡੇ ਕਹਿਣ ਦਾ ਰਣਜੀਤ, ਦੱਸਿਓ ਜਰਾ। ਮੈਨੂੰ ਪਤਾ ਵਾ ਤੁਸੀਂ ਮੈਨੂੰ ਲਾ ਕੇ ਗੱਲ ਕਰਨ ਦੇ ਜੇ, ਇਹਦੇ ਵਿੱਚ ਹੱਥ ਤੁਹਾਡਾ ਵੀ ਹੈਗਾ ਮੈਨੂੰ ਵਿਗਾੜਨ ਦਾ। ਜਦ ਮੈਂ ਗਲਤ ਪਾਸੇ ਜਾਣ ਡਈ ਸੀ ਨਾ ਤੇ ਤੁਸੀਂ ਮੈਨੂੰ ਰੋਕ ਵੀ ਸਕਦੇ ਸੀ। ਜੇ ਮੈਂ ਨਹੀਂ ਰੁਕਦੀ ਸੀ ਤੇ ਛੱਡ ਦੇ ਮੇਰੇ ਮੂੰਹ ਤੇ ਚਪੇੜ, ਉਹ ਜਨਾਨੀਆਂ ਵਿਗੜਦੀਆਂ ਨੇ ਜਿਨ੍ਹਾਂ ਦੇ ਬੰਦੇ ਢਿੱਲੇ ਪੈ ਜਾਂਦੇ ਨੇ ਤੇ ਛੱਡ ਦਿੰਦੇ ਨੇ ਉਹਨਾਂ ਨੂੰ ਉਹਨਾਂ ਦੇ ਰਾਹ ਤੇ, ਜੋ ਮਰਜ਼ੀ ਕਰੀ ਜਾਂਦੀਆਂ ਨੇ। ਮੈਨੂੰ ਪਤਾ ਮੈਂ ਬਹੁਤ ਗਲਤ ਕੀਤਾ, ਪਰ ਤੁਹਾਨੂੰ ਮੈਨੂੰ ਡੱਕਣਾ ਚਾਹੀਦਾ ਸੀ।
ਸਹੀ ਗੱਲ ਤੇਰੀ ਸ਼ੰਮੀ, ਜੋ ਜਨਾਨੀ ਨਾ ਉਹਦੇ ਭਰਾ ਦੇ ਖਿਲਾਫ ਜਾਂ ਭੈਣ ਦੇ ਖਿਲਾਫ ਗੱਲ ਕਰੇ ਨਾ ਤੇ ਘਰ ਤੋੜਨ ਦੀ ਕੋਸ਼ਿਸ਼ ਕਰੇ, ਉਦੋਂ ਇੱਕ ਬੂਥੇ ਤੇ ਧਰ ਦੇਣੀ ਚਾਹੀਦੀ ਆ।
ਮੈਂ ਤੇ ਆਪ ਕਹਿਣ ਡਈ ਆ, ਧਰਨੀ ਚਾਹੀਦੀ ਆ ਬੂਥੇ ਤੇ। ਇੱਕ ਕੀ ਚਾਰ ਛੱਡੋ, ਨਹੀਂ ਸਮਝਦੀ ਤੇ।
ਆਹੋ, ਛੱਡੂਗਾ ਤਾਂ ਤਾਂ ਹੀ ਫਿਰ ਪਤਾ ਲੱਗੂਗਾ, ਗਾਂਹ ਇਦਾਂ ਦੀ ਹਿੰਮਤ ਨਾ ਕਰੂ। ਪਰ ਇਹ ਗਲਤੀ ਮੇਰੇ ਤੋਂ ਹੋ ਗਈ ਨਾ ਤੋਂ।
ਪਰ ਰਣਜੀਤ, ਹੁਣ ਤੁਸੀਂ ਤਾਂ ਹੀ ਛੱਡੋਗੇ ਜੇ ਮੈਂ ਕੋਈ ਗਲਤੀ ਕਰੂੰਗੀ ਤੇ। ਮੈਂ ਐਸੀ ਕੋਈ ਗਲਤੀ ਨਹੀਂ ਕਰਦੀ। ਤੁਹਾਨੂੰ ਪਤਾ, ਇੰਨੇ ਸੋਹਣੇ ਰਿਸ਼ਤੇ ਗਵਾ ਕੇ ਮੈਂ ਤੇ ਆਪ ਸ਼ਦੈਣ ਹੋਈ ਪਈ ਆ। ਮੈਂ ਉਹ ਰਿਸ਼ਤੇ ਰੱਖੇ ਜਿਹੜੇ ਅੱਜ ਮੈਨੂੰ ਪੁੱਛਦੇ ਹੀ ਨਹੀਂ ਪਏ, ਤੇ ਜਿਹੜੇ ਰਿਸ਼ਤੇ ਮੈਨੂੰ ਪੁੱਛਣਗੇ ਉਹਨਾਂ ਨਾਲ ਮੈਂ ਵਿਗਾੜ ਬੈਠੀ। ਮੈਨੂੰ ਲੱਗਾ ਇਹ ਤੇ ਬਸ ਐਵੇਂ ਤੁਰੇ ਫਿਰਦੇ ਨੇ, ਇਹ ਤੇ ਸਾਡੀ ਹੈਸੀਅਤ ਮੁਤਾਬਕ ਸਾਡੇ ਨਾਲ ਖਲੋਣ ਜੋਗੇ ਨਹੀਂ ਹੈਗੇ। ਅਸੀਂ ਇਹੋ ਹੀ ਕਹਿੰਦੇ ਰਹੇ ਕਿ ਉਹ ਸਾਡੇ ਨਾਲ ਖਲੋਣ ਜੋਗੇ ਹੀ ਨਹੀਂ ਆ। ਰਣਜੀਤ, ਉਹਨਾਂ ਨੇ ਤੁਹਾਨੂੰ ਤੇ ਅਪਣਾ ਲਿਆ, ਮਾਫ ਵੀ ਕਰਤਾ, ਪਰ ਜਿਹੜੀਆਂ ਗਲਤੀਆਂ ਮੈਂ ਕੀਤੀਆਂ, ਮੈਨੂੰ ਨਹੀਂ ਲੱਗਦਾ ਦੀਦੀ ਭਾਜੀ ਮੈਨੂੰ ਕਦੀ ਮਾਫ ਕਰਨਗੇ। ਕੋਈ ਪਤਾ ਨਹੀਂ ਕਿ ਮੇਰੇ ਘਰ ਕਦੀ ਆਉਣਗੇ ਕਿ ਨਹੀਂ ਆਉਣਗੇ, ਜਾਂ ਮੈਨੂੰ ਆਪਣੇ ਘਰ, ਸਮਝ ਨਹੀਂ ਲੱਗਦੀ।
ਉਹ ਇਦਾਂ ਦੀ ਨਹੀਂ ਮੇਰੀ ਭੈਣ, ਤੂੰ ਕਿੱਦਾਂ ਫਿਕਰ ਕਰਦੀ ਆ? ਮੈਨੂੰ ਪਤਾ ਵਾ ਆਪਣੀ ਭੈਣ ਦਾ। ਕੱਲ ਗਿਆ ਨਾ ਮੈਂ, ਇੰਨੀ ਗਲਤੀਆਂ ਕੀਤੀਆਂ, ਉਹਨੇ ਮੱਥੇ ਵੱਟ ਨਹੀਂ ਪਾਇਆ, ਨਾਲੇ ਤੇਰੇ ਬਾਰੇ ਪੁੱਛਿਆ ਵੀ ਆ ਵੀ ਮੇਰੀ ਭਾਬੀ ਦਾ ਕੀ ਹਾਲ ਆ।
ਮੇਰੇ ਬਾਰੇ ਪੁੱਛਿਆ ਸੀ?
ਤੇ ਹੋਰ ਤੂੰ ਇਦਾਂ ਕਿੱਦਾਂ ਸੋਚੀ ਜੰਨੀ ਆ?
ਬੜਾ ਵੱਡਾ ਦਿਲ ਆ ਦੀਦੀ ਦਾ।
ਤੇਰੀ ਮੇਰੀ ਸੋਚ ਇਦਾਂ ਦੀ ਹੋ ਸਕਦੀ ਆ, ਉਹਦੀ ਸੋਚ ਨਹੀਂ ਇਦਾਂ ਦੀ।
ਚੱਲ ਵੇਖਾਂਗੇ ਕਿ ਮੈਨੂੰ ਬੁਲਾਉਂਦੇ ਆ ਕਿ ਨਹੀਂ, ਕਦੀ ਮੇਰੇ ਘਰ ਆਉਂਦੇ ਕਿ ਨਹੀਂ ਆਉਂਦੇ।
ਆਉਣਗੇ, ਆਉਣਗੇ, ਕਿਉਂ ਨਹੀਂ?
ਤੁਸੀਂ ਕਹਿ ਕੇ ਆਏ ਸੀ?
ਹਾਂ, ਮੈਂ ਕਹਿ ਕੇ ਆਇਆ, ਮੈਂ ਤੈਨੂੰ ਕਹਿਣ ਤੇ ਦਿਆਂ ਵਾਂ। ਉਹ ਕਹਿੰਦੀ ਭਾਬੀ ਨੂੰ ਲੈ ਕੇ ਆਇਓ ਘਰੇ।
ਅੱਛਾ,
ਤੇ ਜਾਂ ਫਿਰ ਅਸੀਂ ਖੁਦ ਆਵਾਂਗੇ, ਕੋਈ ਗੱਲ ਨਹੀਂ ਆ।
ਚਲੋ ਸ਼ੁਕਰ ਆ ਮਹਾਰਾਜ ਦਾ।